ਸੀ ਆਪਾਂ।
ਕਸ਼ਮੀਰ ਸਿੰਘ ਮੇਰਾ ਨਾਂ ਹੈ।
ਹਾਂਜੀ।
ਪਿੰਡ ਲਹਿਰਾ।
ਹਾਂਜੀ।
ਲਹਿਰੇ ਤੋਂ ਅਸੀਂ ਖੇਤੀ ਕਰਦੇ ਹਾਂ।
ਠੀਕ ਹੈ ਜੀ।
ਖੇਤੀ ਨਾਲ ਹੀ ਸੰਬੰਧ ਹੈ।
ਓਕੇ ਜੀ।
ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ।
ਓਕੇ ਜੀ।
ਅੱਛਾ, ਉਸ ਤੋਂ ਬਾਅਦ ਮੈਂ ਡਾਕਟਰ ਦੇ ਦਵਾਈ ਲੈਣ ਗਿਆ।
ਅੱਛਾ ਜੀ। ਡਾਕਟਰ, ਮਤਲਬ ਕੀ ਪ੍ਰੋਬਲਮ ਸੀ ਤੁਹਾਨੂੰ? ਸਟਾਰਟਿੰਗ ਕਿੱਥੋਂ ਹੋਈਆਂ ਪ੍ਰੋਬਲਮ ਦੀਆਂ?
ਹਾਂ, ਸ਼ੰਟ ਦੀਆਂ ਗੋਲੀਆਂ ਪਵਾ ਦਿਓ। ਅੱਛਾ। ਆਹ ਪ੍ਰੋਗਰਾਮ ਸੀ। ਉਸ ਤੋਂ ਬਾਅਦ ਫਿਰ ਆਪਾਂ
ਜਿਵੇਂ ਬੀਪੀ ਦੀ ਪ੍ਰੋਬਲਮ ਸੀ, ਕਹਿੰਦੇ ਸੀ।
ਬੀਪੀ ਦਾ ਜ਼ਿਆਦਾ ਵਾਧਾ ਸੀ।
ਬੀਪੀ ਵੱਧਦਾ ਸੀ।
ਵਾਧਾ ਵਾਧਾ ਜ਼ਿਆਦਾ ਵਧੀ ਗਿਆ।
ਅੱਛਾ ਜੀ।
ਉਹਦੇ ਪ੍ਰੋਬਲਮ ਕਰਕੇ ਫਿਰ
ਕਿੰਨਾ ਕੁ ਟਾਈਮ ਪਹਿਲਾਂ ਬੀਪੀ ਦੀ ਪ੍ਰੋਬਲਮ ਆਈ ਤੁਹਾਨੂੰ?
ਪਹਿਲਾਂ 3 ਸਾਲ ਤੋਂ।
ਉਹਦੀਆਂ ਦਵਾਈਆਂ ਖਾਂਦੇ ਰਹੇ?
ਦਵਾਈ ਖਾਂਦੇ ਰਹੇ।
ਫਿਰ ਉਦੋਂ ਬਾਅਦ ਜਿਵੇਂ ਹਾਰਟ ਦੀ ਪ੍ਰੋਬਲਮ ਆ ਗਈ।
ਉਦੋਂ ਹਾਰਟ ਦੀ ਆ ਗਈ।
ਓਕੇ ਜੀ।
ਉਸ ਤੋਂ ਬਾਅਦ ਫਿਰ ਇੱਥੇ ਲੈ ਗਏ ਆਪਾਂ ਚੰਡੀਗੜ੍ਹ।
ਅੱਛਾ ਜੀ।
ਚੰਡੀਗੜ੍ਹ ਤੋਂ ਕੋਈ ਫਰਕ ਪੈ ਗਿਆ ਜੀ।
ਓਕੇ ਜੀ। ਨਹੀਂ, ਉਹਦੇ ਵਿੱਚ ਦੀ ਚੰਡੀਗੜ੍ਹ ਜਾਣ ਤੋਂ ਪਹਿਲਾਂ ਹੋਰ ਕਿੱਥੇ ਕਿੱਥੇ ਗਏ ਤੁਸੀਂ?
ਹੋਰ ਗਏ, ਸੰਗਰੂਰ ਗਏ।
ਸੰਗਰੂਰ ਗਏ ਜੀ।
ਸੰਗਰੂਰ ਤੋਂ ਬਾਅਦ ਇੱਥੇ ਫਰੀਦਾਬਾਦ।
ਮੈਂ ਸੰਗਰੂਰ ਸੈੱਟ ਨਹੀਂ ਆਇਆ ਕੰਮ?
ਨਾ, ਸੈੱਟ ਨਹੀਂ ਆਇਆ।
ਫਿਰ ਤੁਸੀਂ ਗਏ ਅੱਗੇ ਜੀ?
ਫਰੀਦਾਬਾਦ।
ਫਰੀਦਕੋਟ ਜੀ।
ਫਰੀਦਕੋਟ।
ਫਰੀਦਕੋਟ।
ਹਾਂ, ਫਰੀਦਕੋਟ।
ਅੱਛਾ ਜੀ।
ਫਰੀਦਕੋਟ ਗਏ, ਉੱਥੇ ਨਹੀਂ ਸੈੱਟ ਆਇਆ।
ਫਰੀਦਕੋਟ ਵਾਲੇ ਕੀ ਕਹਿੰਦੇ ਸੀ ਜੀ?
ਉੱਥੇ ਮੰਗ ਲਿਆ 5 ਲੱਖ।
ਵੀ ਬਾਈਪਾਸ ਸਰਜਰੀ ਹੋਊ ਤੁਹਾਡੀ।
ਹਾਂ, ਉੱਥੇ ਕਹਿੰਦੇ ਵੀ ਤੁਹਾਨੂੰ ਕੋਈ ਮੁੜ ਕੇ ਬਚਣ ਦੀ ਉਮੀਦ ਤਾਂ ਹੈ ਨਹੀਂ।
ਵੀ ਗਰੰਟੀ ਨਹੀਂ ਹੈਗੀ ਕੋਈ।
ਗਰੰਟੀ ਕੋਈ ਨਹੀਂ ਹੈਗੀ। ਬਸ ਆਹ।
ਮੈਂ ਜਦੋਂ ਗਰੰਟੀ ਨਹੀਂ ਦਿੱਤੀ, ਫਿਰ ਤੁਸੀਂ
ਅਸੀਂ ਵਾਪਸ ਆ ਗਏ।
ਫਿਰ ਤੁਸੀਂ ਅੱਛਾ ਜੀ।
ਉਦੋਂ ਸਵੇਰੇ ਹੀ ਆਪਣਾ ਬਾਗੇ ਪਟਿਆਲੇ।
ਅੱਛਾ ਜੀ।
ਪਟਿਆਲੇ ਜਾਂਦਿਆਂ ਸਾਰੇ ਡਾਕਟਰ ਨਾਲ ਮਿਲਿਆ। ਹਾਂਜੀ। ਉਹਨਾਂ ਨੇ ਇੱਕ ਟੀਕਾ ਲਾਇਆ, ਉਹ ਟੀਕੇ ਨਾਲ ਮਾੜਾ ਜਿਹਾ ਆਰਾਮ ਆ ਗਿਆ।
ਮਾੜੀ ਜਿਹੀ ਰਾਹਤ ਮਿਲ ਗਈ।
ਹਾਂ, ਮਿਲ ਗਈ।
ਓਕੇ ਜੀ।
ਉਸ ਤੋਂ ਬਾਅਦ ਫਿਰ ਉੱਥੇ ਲੈ ਗਏ ਚੰਡੀਗੜ੍ਹ।
ਚੰਡੀਗੜ੍ਹ।
ਚੰਡੀਗੜ੍ਹ ਮੈਨੂੰ ਉਹਨਾਂ ਨੇ 3 ਘੰਟੇ ਰੱਖਿਆ ਚਾਰਾ। ਉੱਥੋਂ ਬਾਅਦ ਮੈਨੂੰ ਉਹਨਾਂ ਛੁੱਟੀ ਦੇ ਦਿੱਤੀ।
ਦਵਾਈਆਂ ਲਾਤੀਆਂ ਮਤਲਬ ਤੁਸੀਂ ਕਿਹਾ ਵੀ ਆਪਰੇਸ਼ਨ ਤਾਂ ਅਸੀਂ ਕਰਾਉਣਾ ਨਹੀਂ।
ਦਵਾਈਆਂ ਲਾਤੀਆਂ। ਨਾ, ਆਪਰੇਸ਼ਨ ਉਹਨਾਂ ਕਰਿਆ ਵੀ ਨਹੀਂ।
ਓਕੇ।
ਨਾ ਕਿਹਾ।
ਅੱਛਾ ਜੀ।
ਉਹ ਦਵਾਈਆਂ ਨਾਲ ਫਿਰ ਸੈੱਟ ਆ ਗਿਆ।
ਓਕੇ ਜੀ।
ਉਹਦੇ ਨਾਲ ਆ ਕੇ ਹੌਲੀ ਹੌਲੀ ਘਰੇ ਆ ਗਿਆ। ਫਿਰ ਮੈਂ ਤੁਹਾਡੇ ਵਾਲੀ ਇਹ ਦਵਾਈ ਲਾ ਲਈ।
ਨਹੀਂ, ਜਿਵੇਂ ਤੁਸੀਂ ਮੰਨ ਲਓ ਘਰੇ ਆ ਗਏ, ਮਤਲਬ ਕੀ ਹਾਲਾਤ, ਤੁਰ ਲੈ, ਸਾਰੇ ਕੰਮ ਕਰ ਲੈਂਦੇ ਸੀ, ਬੈਠੇ ਸੀ ਉਦੋਂ?
ਬੈਠੇ ਸੀ ਜੀ, ਮੰਜੀ ਤੇ ਬੈਠੇ ਸੀ।
ਮੰਜੀ ਤੇ ਬੈਠੇ ਸੀ, ਦਵਾਈਆਂ ਚੱਲ ਰਹੀਆਂ ਸੀ।
ਦਵਾਈਆਂ ਚੱਲਦੀਆਂ ਸਨ, ਐਂ ਲੱਗਦਾ ਸੀ ਵੀ ਸਰੀਰ ਤੋਂ ਉੱਠਦਾ ਨਹੀਂ।
ਉੱਠਦਾ ਨਹੀਂ।
ਹਾਂ।
ਫਿਰ ਜਿਵੇਂ ਆਪਣੇ ਸਰਵਿਸ ਪੈਕ ਸਟਾਰਟ ਕੀਤਾ ਤੁਸੀਂ ਨੇ?
ਫਿਰ ਜਦੋਂ ਆਪਾਂ ਸਟਾਰਟ ਕਰ ਲਈ ਦਵਾਈ, ਉਸ ਤੋਂ ਬਾਅਦ ਆਪਾਂ ਸਟਾਰਟ ਨਾਲ ਤੁਰ ਪਏ।
ਹਾਂਜੀ। ਓਕੇ, ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਵਰਤਦਿਆਂ ਨੂੰ?
ਮੈਨੂੰ 3 ਮਹੀਨੇ ਹੋ ਗਏ ਜੀ।
ਮਤਲਬ ਦੋ ਕੋਰਸ ਪੂਰਾ ਹੋਣ ਵਾਲਾ ਤੁਹਾਡਾ।
ਹਾਂਜੀ।
ਮਤਲਬ ਅੱਜ ਤੁਹਾਡੀ ਕੀ ਕੰਡੀਸ਼ਨ ਹੈ ਜੀ?
ਅੱਜ ਮੇਰਾ ਬਹੁਤ ਠੀਕ ਹਾਂ।
ਕੋਈ ਦਵਾਈ ਖਾ ਰਹੇ ਹੋ ਅੱਜ ਤੁਸੀਂ?
ਕੋਈ ਦਵਾਈ ਨਹੀਂ ਖਾ ਰਿਹਾ।
ਅੱਛਾ ਜੀ।
ਹਾਂਜੀ।
ਜਿਵੇਂ ਤੁਰਨ ਫਿਰਨ ਚ, ਉੱਠਣ ਚ ਦਿੱਕਤ ਸੀ?
ਮੈਨੂੰ ਸਾਰੇ ਲਹਿਰੇ ਦੇ ਉੱਤੋਂ ਦੀ ਘੁਮਾ ਦਿਓ, ਮੈਂ ਤਾਂ ਵੀ ਘੁਮਾਊਂਗਾ।
ਮਤਲਬ ਪੂਰੀ ਐਨਰਜੀ ਹੈ ਜੀ ਹੁਣ?
ਹਾਂਜੀ, ਪੂਰੀ।
ਕੰਮ ਕੁੰਮ ਕਰ ਲੈਂਦੇ ਹੋ, ਕੋਈ ਬੰਦ ਨੇ ਹਲੇ?
ਕੰਮ ਕਰ ਲਈਦਾ, ਡੰਗਰ ਵੀ ਖੋਲ੍ਹ ਲਈਦੇ ਨੇ, ਬੰਨ੍ਹ ਵੀ ਲਈਦੇ ਨੇ।
ਅੱਛਾ ਜੀ।
ਹਾਂ, ਕਹੀ ਵੀ ਮਾੜੀ ਮੋਟੀ ਚਲਾ ਲਈਦੀ ਹੈ।
ਓਕੇ ਜੀ। ਮਤਲਬ ਬਿਲਕੁਲ ਓਕੇ ਹੋ ਜੀ ਹੁਣ ਤੁਸੀਂ?
ਓਕੇ ਹਾਂ ਹੁਣ ਲੱਗਦਾ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ।
ਹਾਂ, ਹੁਣ ਹੁਣ ਇਹ ਸੁਨੇਹਾ ਇਹੀ ਚਾਹੁੰਦੇ ਆ ਵੀ ਇਹ ਦਵਾਈ ਵਰਤੋ।
ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਤੁਸੀਂ? ਓਕੇ।
ਇਹਨਾਂ ਡਾਕਟਰਾਂ ਦੀ ਵੱਧੋ ਵੱਧ, ਤਾਂ ਆਪਾਂ ਤਾਂ ਜਾ ਕੇ
ਮਤਲਬ ਸਰੀਰ ਦੀ ਸਰਵਿਸ ਕਰਾਓ ਜੀ ਸਾਰੇ ਜਣੇ।
ਠੀਕ ਹੈ, ਇਹ ਸਰਵਿਸ ਵਧੀਆ ਚੱਲਦੀ ਹੈ, ਓਕੇ। ਦਵਾਈ ਵਧੀਆ ਹੈ।
ਧੰਨਵਾਦ ਜੀ।